ਇਸ ਤਰੀਕੇ ਦੀ ਸ਼ਬਦਾਵਲੀ ਬੰਦਾ ਵਰਤੇ ਕਿ ਪਰਿਵਾਰ ਦੇ ਵਿੱਚ ਧੀਆਂ ਭੈਣਾਂ ਦੇ ਸਾਹਮਣੇ ਆਪਾਂ ਬੋਲ ਹੀ ਨਾ ਸਕੀਏ।
ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਬਾਈ ਜੀ, ਕਿਹੜੀ ਸ਼ਬਦਾਵਲੀ ਆ?
ਤੁਹਾਡੀਆਂ ਭੈਣਾਂ ਤੁਹਾਨੂੰ ਸੁਣ ਸਕਦੀਆਂ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਕੀ ਇਮੇਜ ਬਣਦੀ ਹੈ ਇੱਕ ਸਰਦਾਰ ਨੂੰ ਲੈ ਕੇ ਸਿਰ ਤੇ ਦਸਤਾਰ ਸਜਾਈਏ?
ਮਾਂ-ਬਾਪ ਆਪਦੇ ਆਪਸ 'ਚ ਗ੍ਰਸਤ ਕਰਦੇ, ਜਿੰਨੀ ਦੁਨੀਆ ਸਿਰਜੀ ਗਈ ਆ ਇਹੀ ਲੋਟ ਨਾਲ ਸਿਰਜੀ ਗਈ ਆ, ਕੋਈ ਅਸਮਾਨ ਤੋਂ ਤਾਂ ਟਪਕੇ ਨਹੀਂ ਹੈਗੇ ਅਸੀਂ। ਫਿਰ ਦੂਜੀ ਗੱਲ, ਜੇ ਅਸੀਂ ਇਹ ਗੱਲ ਕਰਦੇ ਹਾਂ ਤੇ ਆਪਾਂ ਗੱਲ ਕਰਦੇ ਹਾਂ ਵੀ ਨਹੀਂ ਯਾਰ ਇਹ ਗੱਲ ਗਲਤ ਆ ਕਰਨੀ।
ਮੀਆਂ ਬੀਵੀ ਦੇ ਵਿੱਚ ਤੁਸੀਂ ਦੱਸਿਆ ਵੀ ਆਪਸ ਦੇ ਵਿੱਚ ਗ੍ਰਸਤ ਹੁੰਦੇ ਨੇ।
ਬਿਲਕੁਲ।
ਹੁਣ ਜੇ ਆਪਾਂ ਇਹ ਚੀਜ਼ਾਂ ਵੀ ਮਾਂ ਪਿਓ ਨਾਲ ਸ਼ੇਅਰ ਕਰਨ ਲੱਗੇ ਕਿ ਸ਼ਰਮ ਹਯਾ ਹੁੰਦੀ ਹੈ ਨਾ, ਮਾਂ ਪਿਓ ਦੀ 100 ਚੀਜ਼ਾਂ ਦੇ ਵਿੱਚ ਆਪਾਂ ਨੂੰ ਸ਼ਰਮ ਰੱਖਣੀ ਚਾਹੀਦੀ ਹੈ ਵੀ ਬੰਦਾ ਸਾਹਮਣੇ ਬੈਠਾ, ਹੁਣ ਆਪਾਂ ਉਹ ਚੀਜ਼ਾਂ ਥੋੜ੍ਹਾ ਖੁੱਲ੍ਹ ਕੇ ਦੱਸਾਂਗੇ ਉਹਨਾਂ ਮੂਹਰੇ।
ਤੇ ਜੇ ਉਹ ਆਪਦੇ ਫਾਦਰ ਨੂੰ ਨਹੀਂ ਪੁੱਛੂਗਾ ਤਾਂ ਪੁੱਛੂਗਾ ਕਿਹਨੂੰ? ਗਵਾਂਢੀਆਂ ਨੂੰ। ਜੰਮਣ ਲੱਗੇ ਮਾਂ-ਬਾਪ ਨੇ ਜੰਮਣਾ, ਪੁੱਛਣ ਲੱਗੇ ਗਵਾਂਢੀਆਂ ਨੂੰ ਪੁੱਛੇ ਜਾਂ ਚਾਚੇ ਤਾਇਆਂ ਨੂੰ ਪੁੱਛੇ।
ਰੀਲ ਦੀ ਗੱਲ ਕਰਾਂ ਮੈਂ, ਸ਼ੁਰੂਆਤ ਦੇ ਵਿੱਚ ਹੀ ਜ਼ਿਕਰ ਕਰ ਲਈ, ਜਿਵੇਂ ਤੁਸੀਂ ਆਪਣੇ ਦਾਦਾ ਜੀ ਦੀ ਗੱਲ ਕੀਤੀ, ਦਾਦਾ ਜੀ ਨੇ ਤੁਹਾਨੂੰ ਚੀਜ਼ਾਂ ਦੱਸੀਆਂ ਵੀ ਇਸ ਤਰੀਕੇ ਨਾਲ ਚੀਜ਼ਾਂ ਕਰਨੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਵੀ ਇਸ ਚੀਜ਼ਾਂ ਇਸ ਤਰੀਕੇ ਦੀ ਕੋਈ ਚੀਜ਼ਾਂ ਦੱਸਦਾ ਹੁੰਦਾ ਵੀ ਆਪਾਂ ਇਸ ਤਰੀਕੇ ਦਾ ਕੰਟੈਂਟ ਬਣਾਈਏ ਵੀ ਪਰਿਵਾਰ ਦੇ ਵਿੱਚ ਬੈਠ ਕੇ ਬੰਦਾ ਦੇਖ ਹੀ ਨਾ ਸਕੇ।
ਹਾਂਜੀ ਹਾਂਜੀ ਹਾਂ।
ਇਸ ਤਰੀਕੇ ਦੀ ਸ਼ਬਦਾਵਲੀ ਬੰਦਾ ਵਰਤੇ ਕਿ ਪਰਿਵਾਰ ਦੇ ਵਿੱਚ ਧੀਆਂ ਭੈਣਾਂ ਦੇ ਸਾਹਮਣੇ ਆਪਾਂ ਬੋਲ ਹੀ ਨਾ ਸਕੀਏ।
ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਬਾਈ ਜੀ, ਕਿਹੜੀ ਸ਼ਬਦਾਵਲੀ ਆ ਤੁਸੀਂ ਦੱਸੋ ਇੱਕ ਵਾਰੀ।
ਤੁਸੀਂ ਉਸ ਰੀਲ ਦੇ ਵਿੱਚ ਇਹ ਜ਼ਿਕਰ ਕੀਤਾ ਸੀਗਾ ਕਿ ਮੈਂ ਆਪਣੀ ਮੰਮੀ ਨੂੰ ਡਾਇਰੈਕਟ ਪੁੱਛ ਸਕਦਾ ਹਾਂ, ਮੈਂ ਖੁੱਲ੍ਹ ਕੇ ਇਹ ਚੀਜ਼ਾਂ ਗੱਲਾਂ ਕਰ ਸਕਦਾ ਹਾਂ।
ਹਾਂਜੀ ਬਿਲਕੁਲ,
ਤੁਸੀਂ ਇੱਕ ਵਰਡ ਲੈਂਦੇ ਹੋ, ਬੋਲਦੇ ਹੋ ਹੈ ਨਾ, ਲੈਟਰਿਨ ਨੂੰ ਤੁਸੀਂ ਟੱਟੀ ਕਹਿੰਦੇ ਹੋ, ਪ੍ਰੋਪਰਲੀ ਬੋਲ ਕੇ ਦੱਸਦੇ ਹੋ ਵੀ ਟੱਟੀ ਨੂੰ ਟੱਟੀ ਨਹੀਂ ਕਹਾਂਗੇ।
ਹਾਂਜੀ ਬਿਲਕੁਲ ਬਿਲਕੁਲ ਕਹਿੰਦੇ ਆ।
ਅਤੇ ਵੈਸੇ ਸੋਚਣਾ ਜਾਵੇ ਤਾਂ ਇਹ ਕਿੱਡਾ ਕੁ ਵੱਡਾ ਮੁੱਦਾ ਆ ਵੀ ਆਪਾਂ ਇਸ ਟੌਪਿਕ 'ਤੇ ਹੀ ਕਿਉਂ ਗੱਲ ਕਰਨੀ, ਵੀ ਕਿੱਡਾ ਕੁ ਵੱਡਾ ਮੁੱਦਾ ਸੀ ਇਹ ਵੀ ਇਹਨੂੰ ਇੰਨਾ ਵਾਇਰਲ ਕੀਤਾ ਗਿਆ। ਹੋਰ ਦੁਨੀਆ ਦੇ ਵਿੱਚ ਬੜੇ ਮੁੱਦੇ ਨੇ ਅਤੇ ਇਹ ਸ਼ਬਦ ਜੇ ਚਲੋ ਇੱਕ ਵਾਇਰਲ ਕਰਤਾ ਤਾਂ ਇਹ ਸ਼ਬਦ ਹੀ ਕਿਉਂ ਵਰਤਿਆ ਗਿਆ? ਤੁਹਾਨੂੰ ਨਹੀਂ ਲੱਗਦਾ ਵੀ ਮੈਨੂੰ ਵੀ ਕਈ ਚੀਜ਼ਾਂ ਸੁਣ ਸਕਦੀਆਂ ਨੇ, ਮੇਰੇ ਤੁਹਾਡੇ ਮਦਰ ਵੀ ਤੁਹਾਨੂੰ ਸੁਣ ਸਕਦੇ ਨੇ, ਤੁਹਾਡੇ ਫਾਦਰ ਤੁਹਾਨੂੰ ਸੁਣ ਸਕਦੇ ਨੇ, ਤੁਹਾਡੀਆਂ ਭੈਣਾਂ ਤੁਹਾਨੂੰ ਸੁਣ ਸਕਦੀਆਂ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਕੀ ਇਮੇਜ ਬਣਦੀ ਹੈ ਇੱਕ ਸਰਦਾਰ ਨੂੰ ਲੈ ਕੇ ਸਿਰ 'ਤੇ ਦਸਤਾਰ ਸਜਾਈਏ?
ਬਿਲਕੁਲ ਸਿਆਣੀ ਗੱਲ ਆ ਬਾਈ ਜੀ ਤੁਹਾਡਾ ਸਵਾਲ ਬੜਾ ਸੋਹਣਾ, ਔਰ ਜਿਹੜਾ ਤੁਸੀਂ ਇਹ ਕਿੰਤੂ ਤੁਸੀਂ ਪਾਈ ਆ ਵੀ ਅਸੀਂ ਪੋਟੀ ਨੂੰ ਟੱਟੀ ਕਹਿੰਦੇ ਆ, ਤੇ ਅਸੀਂ ਕਹਿੰਦੇ ਆ ਵੀ ਜੇ ਤੁਹਾਡੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਹੈਗੀ ਆ ਤਾਂ ਆਪਦੀ ਮਦਰ ਨਾਲ ਡਿਸਕਸ ਕਰੇ।
ਹੂੰ
ਹੁਣ ਮੈਂ ਇੱਕ ਛੋਟਾ ਜਿਹਾ ਸਵਾਲ ਪੁੱਛਦਾ ਜੀ, ਜਿੱਦੇ ਜਵਾਕ ਜੰਮਿਆ ਗਵਾਂਢੀਆਂ ਦੇ ਜੰਮੇ ਸੀ ਆਪਾਂ? ਆਪਾਂ ਜੰਮੇ ਕਿਹਦੇ ਸੀਗੇ? ਜੰਮਣਾ ਅਸੀਂ ਆਪਦੇ ਮਾਂ ਦੇ ਆ। ਮਾਂ ਬਾਪ ਆਪਦੇ ਆਪਸ 'ਚ ਗ੍ਰਸਤ ਕਰਦੇ, ਜਿੰਨੀ ਦੁਨੀਆ ਸਿਰਜੀ ਗਈ ਆ ਇਹੀ ਲੋਟ ਨਾਲ ਸਿਰਜੀ ਗਈ ਆ, ਕੋਈ ਅਸਮਾਨ ਤੋਂ ਤਾਂ ਟਪਕੇ ਨਹੀਂ ਹੈਗੇ ਅਸੀਂ। ਫਿਰ ਦੂਜੀ ਗੱਲ, ਜੇ ਅਸੀਂ ਇਹ ਗੱਲ ਕਰਦੇ ਹਾਂ ਤੇ ਆਪਾਂ ਗੱਲ ਕਰਦੇ ਹਾਂ ਵੀ ਨਹੀਂ ਯਾਰ ਇਹ ਗੱਲ ਗਲਤ ਆ ਕਰਨੀ, ਤਾਂ ਬਾਈ ਜੀ ਮੈਂ ਬਹੁਤ ਨੇੜਿਓਂ ਪਿੰਡਾਂ ਦੇ ਵਿੱਚ ਵਿਚਰਦਾ, ਬਹੁਤ ਨੇੜਿਓਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਪਿੰਡਾਂ ਦੇ ਵਿੱਚੋਂ।
ਹੂੰ
ਹੁਣ ਉਹੀ ਪਿੰਡਾਂ ਵਾਲੇ ਬੰਦੇ ਸਾਨੂੰ ਕਹਿੰਦੇ ਨੇ ਵੀ ਯਾਰ ਇਹ ਚੀਜ਼ ਤੁਹਾਨੂੰ ਨਹੀਂ ਕਰਨੀ ਚਾਹੀਦੀ, ਜਿਹੜੇ ਸਾਡੇ ਬਹੁਤ ਨਜ਼ਦੀਕੀ ਨੇ, ਜਿਵੇਂ ਤੁਸੀਂ ਸਾਡੇ ਭਰਾ ਹੋ, ਤੁਸੀਂ ਕਿਹਾ ਵੀ ਯਾਰ ਇਹ ਚੀਜ਼ ਤੁਹਾਨੂੰ ਨਹੀਂ ਸ਼ੋਭਾ ਦਿੰਦੀ। ਮੈਂ ਇੱਕ ਸਵਾਲ ਪੁੱਛਦਾ, ਆਪਣੇ ਪਿੰਡ ਦੇ ਵਿੱਚ ਕਿਸੇ ਦਾ ਵਿਆਹ ਹੋ ਗਿਆ, 5 ਸਾਲ ਤੱਕ ਜਵਾਕ ਨਹੀਂ ਹੋਏ, ਉਹਦਾ ਤਾਂ ਅਸੀਂ ਸੱਥ ਦੇ ਵਿੱਚ ਬੈਠ ਕੇ ਮਜ਼ਾਕ ਉਡਾ ਰਹੇ ਹਾਂ ਵੀ ਕਿਤੇ ਜਨਾਨੀ ਬਾਂਝ ਆ, ਇਹ ਬੰਦੇ ਦੇ ਹੱਥ ਪੱਲੇ ਕੁਛ ਨਹੀਂ ਹੈਗਾ। ਤੇ ਦੂਜੇ ਪਾਸੇ ਅਸੀਂ ਕੀ ਗੱਲਾਂ ਕਰ ਰਹੇ ਹਾਂ, ਜੇ ਉਹ ਜਵਾਕ ਨੇ ਪੁੱਛਣਾ ਕਿਹਨੂੰ ਆ ਸੈਕਸ ਐਜੂਕੇਸ਼ਨ ਬਾਰੇ। ਜਦੋਂ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਜੀ ਆਪਦੇ ਘਰਦਿਆਂ ਨੂੰ ਪੁੱਛੀਏ, ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿੰਦਾ ਹੈਗਾ ਵੀ ਸੱਥ ਦੇ ਵਿੱਚ ਬਹਿ ਕੇ ਰੌਲਾ ਪਾਓ। ਮੈਂ ਤੁਹਾਨੂੰ ਇਹ ਗੱਲ ਕਦੇ ਕਹੀ ਹੋਵੇ ਵੀ ਤੁਸੀਂ ਜੀ ਰੋਜ਼ ਸਵੇਰੇ ਉੱਠੋ ਤੇ ਫੀਮ ਖਾਓ ਤੇ ਮੁੱਛਾਂ ਨੂੰ ਮਰੋੜਾ ਚੰਗਾ ਹੋਊਗਾ? ਤੁਹਾਨੂੰ ਮੈਂ ਕਦੇ ਇਸ ਤਰ੍ਹਾਂ ਦੀ ਇੱਕ ਰੀਲ ਕਹੀ ਹੋਵੇ ਵੀ ਸਵੇਰੇ ਸ਼ੁਰੂ ਹੋਵੋ ਹੱਥ ਰੱਸੀ ਕਰਨੀ ਤੇ ਸ਼ਾਮ ਤੱਕ ਰੁਕਿਓ ਨਾ? ਮੈਂ ਸਦਾ ਤੁਹਾਨੂੰ ਇਹ ਗੱਲ ਦੱਸੀ ਆ ਵੀ ਭਰਾ ਇਹ ਅੱਛਾ, ਜਿਹੜੀ ਆਪਾਂ ਗੱਲ ਵੀ ਕਰਦੇ ਹਾਂ ਵੀ ਇਹ ਸਾਰੀ ਚੀਜ਼ਾਂ ਦਾ ਨੁਕਸਾਨ ਆ, ਔਰ ਜਿਹੜੀ ਆਪਾਂ ਗੱਲ ਵੀ ਕਰਦੇ ਹਾਂ, ਮੈਂ ਇੱਕ ਛੋਟਾ ਜਿਹਾ ਸਵਾਲ ਪੁੱਛਦਾ, ਉਹਦੇ ਵਿੱਚ ਮੈਂ ਗਲਤ ਕੀ ਇਹ ਕਹਤਾ ਵੀ ਤੁਸੀਂ ਆਪਦੀ ਮਦਰ ਨਾਲ ਆਪਦੀ ਪ੍ਰੋਬਲਮ ਸ਼ੇਅਰ ਕਰੋ?
ਹੂੰ
ਤੇ ਜਦੋਂ ਜਵਾਕ ਨੂੰ ਬਵਾਸੀਰ ਵਾਲੀ ਟੱਟੀ ਆ ਗਈ ਤੇ ਟੱਟੀ ਦੇ ਵਿੱਚ ਉਹਦਾ ਖੂਨ ਲਿਪ ਕੇ ਆ ਰਿਹਾ, ਜਵਾਕ ਜਿਹੜਾ 1 ਕੁਇੰਟਲ ਦਾ ਹੋਵੇ ਉਹਦਾ 80 ਕਿਲੋ, 60 ਕਿਲੋ, 50 ਕਿਲੋ ਵਜ਼ਨ ਰਹਿ ਜੂ। ਤੇ ਉਦੋਂ ਫਿਰ ਅਸੀਂ ਕਿਉਂ ਚੱਕਰ 'ਚ ਪੈਂਦੇ ਹਾਂ ਜੀ? ਉਦੋਂ ਅਸੀਂ ਮਾਂ-ਬਾਪ ਨੂੰ ਨਾ ਦੱਸੀਏ ਤਾਂ ਦੱਸੀਏ ਕਿਹਨੂੰ? ਜਿਹੜੇ ਮੇਰੀ ਗੱਲ ਸਮਝੋ।
ਬਹੁਤ ਸ਼ਬਦ ਹੁੰਦੇ ਨੇ ਨਾ ਜੋਧਾ ਜੀ, ਬਹੁਤ ਸ਼ਬਦ ਹੁੰਦੇ ਨੇ ਬੰਦੇ ਨੂੰ ਗੱਲ ਸਮਝਾਉਣ ਦੇ।
ਹਾਂਜੀ ਹਾਂਜੀ,
ਇੱਕ 100 ਚੀਜ਼ਾਂ ਦਾ ਓਹਲਾ ਹੁੰਦਾ ਆ, ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਨੇ, ਦਿਖਾਣ ਦੇ ਕੁਝ ਹੋਰ ਹੁੰਦੇ ਨੇ। ਹੁਣ ਆਪਾਂ ਜੇ ਇਹ ਚੀਜ਼ ਕਹਿ ਦਈਏ ਵੀ ਹਰੇਕ ਚੀਜ਼ ਆਪਣੇ ਮਾਂ ਪਿਓ ਨਾਲ ਸ਼ੇਅਰ ਕਰਨ ਲੱਗੇ, ਫਿਰ ਤਾਂ ਚੀਜ਼ਾਂ ਹੀ ਬਹੁਤ ਨੇ।
ਬਿਲਕੁਲ ਠੀਕ ਹੈ।
ਹੁਣ ਵਿਆਹ ਤੁਸੀਂ ਜਿਵੇਂ ਜ਼ਿਕਰ ਕੀਤਾ ਵੀ ਵਿਆਹ ਹੁੰਦਾ ਆ ਮੀਆਂ ਬੀਵੀ ਦੇ ਵਿੱਚ, ਤੁਸੀਂ ਦੱਸਿਆ ਵੀ ਆਪਸ ਦੇ ਵਿੱਚ ਗ੍ਰਸਤ ਹੁੰਦੇ ਨੇ।
ਹਾਂਜੀ ਹਾਂਜੀ,
ਹੁਣ ਜੇ ਆਪਾਂ ਇਹ ਚੀਜ਼ਾਂ ਵੀ ਮਾਂ ਪਿਓ ਨਾਲ ਸ਼ੇਅਰ ਕਰਨ ਲੱਗੇ, ਕਿ ਸ਼ਰਮ ਹਯਾ ਹੁੰਦੀ ਹੈ ਨਾ ਮਾਂ ਪਿਓ ਦੀ, 100 ਚੀਜ਼ਾਂ ਦੇ ਵਿੱਚ ਆਪਾਂ ਨੂੰ ਸ਼ਰਮ ਰੱਖਣੀ ਚਾਹੀਦੀ ਹੈ ਵੀ ਬੰਦਾ ਸਾਹਮਣੇ ਬੈਠਾ, ਹੁਣ ਆਪਾਂ ਉਹ ਚੀਜ਼ਾਂ ਥੋੜ੍ਹਾ ਖੁੱਲ੍ਹ ਕੇ ਦੱਸਾਂਗੇ ਉਹਨਾਂ ਮੂਹਰੇ।
ਬਿਲਕੁਲ ਹੁੰਦੇ। ਹਾਂਜੀ, ਠੀਕ ਹੈ ਜੀ। ਪਤਾ ਗੱਲ ਕੀ ਹੈ ਬਾਈ ਜੀ?
ਸ਼ਬਦਾਵਲੀ ਵਰਤਣੀ, ਵਰਡਿੰਗਸ ਬੋਲਣੀਆਂ, ਕਿੱਥੇ ਢੁਕਦੀਆਂ ਨੇ ਕਿੱਥੇ ਨਹੀਂ ਢੁਕਦੀਆਂ।
ਹਾਂਜੀ, ਮਸਲਾ ਬੱਲ ਬਾਈ ਜੀ ਪਤਾ ਕੀ ਹੈ ਜੀ, ਅਸੀਂ ਇੱਕ ਇਹੋ ਜਿਹੇ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿੱਥੇ ਦੀ ਆਬਾਦੀ ਦੁਨੀਆ ਦੇ ਵਿੱਚ ਦੂਜੇ ਨੰਬਰ 'ਤੇ ਅਸੀਂ ਆਉਂਦੇ ਹਾਂ, ਜਿੱਥੇ ਦੀ ਆਬਾਦੀ ਸਭ ਤੋਂ ਵੱਧ ਆ। ਹਰ ਮਾਂ-ਬਾਪ ਇਹ ਚਾਹੁੰਦਾ ਵੀ ਮੇਰੇ ਛੇਤੀ ਛੇਤੀ ਜਵਾਕ ਹੋਵੇ, ਔਰ ਜਵਾਕ ਹੋਣ ਤੋਂ ਬਾਅਦ ਮੈਂ ਉਹਦਾ ਵਿਆਹ ਕਰਾਂ, ਤੇ ਵਿਆਹ ਕਰਕੇ ਉਹ ਆਪਦਾ ਜਵਾਕ ਦੇਖੇ ਤੇ ਮੈਂ ਆਪਦੀ ਨਾਤੀ ਪੋਤੇ ਜਿਹੜੇ ਵੀ ਦੇਖਣੇ ਅੱਗੇ ਦੋਹਤੇ ਉਹ ਮੈਂ ਦੇਖ ਕੇ ਜਾਵਾਂ। ਹੁਣ ਇਹ ਚਾਹਤ ਹਰ ਮਾਂ-ਬਾਪ ਦੀ ਆ, ਪਰ ਜੇ ਕਿਤੇ ਜਵਾਕ ਪੁੱਛ ਲਏ ਵੀ ਡੈਡੀ ਜੀ ਇੰਦਰੀ ਮੈਂ ਰਾਤ ਚੰਗਾ ਭਲਾ ਸੁੱਤਾ ਤੇ ਸਵੇਰੇ ਮੇਰੀ ਜਿਹੜੀ ਅੰਡਰਵੇਅਰ ਆ ਉਹ ਗਿੱਲੀ ਆ, ਕੱਛਾ ਜਿਹੜਾ ਮੇਰਾ ਵਾ ਉਹ ਗਿੱਲਾ ਵਾ, ਤੇ ਇਹ ਨਾਈਟ ਫਾਲ ਦਾ ਜੇ ਸਿੰਪਟਮ ਹੈਗਾ, ਤੇ ਜੇ ਉਹ ਆਪਦੇ ਫਾਦਰ ਨੂੰ ਨਹੀਂ ਪੁੱਛੂਗਾ ਤੇ ਪੁੱਛੂਗਾ ਕਿਹਨੂੰ? ਗਵਾਂਢੀਆਂ ਨੂੰ। ਜੰਮਣ ਲੱਗੇ ਮਾਂ-ਬਾਪ ਨੇ ਜੰਮਣਾ, ਪੁੱਛਣ ਲੱਗੇ ਗਵਾਂਢੀਆਂ ਨੂੰ ਪੁੱਛੇ ਜਾਂ ਚਾਚੇ ਤਾਇਆਂ ਨੂੰ ਪੁੱਛੇ। ਫਿਰ ਅਸੀਂ ਚੀਕਾਂ ਮਾਰਦੇ ਹਾਂ ਵੀ ਸ਼ਰੀਕਾਂ ਨੇ ਸਾਡਾ ਜਵਾਕ ਮਰਾਤਾ। ਉਦੋਂ ਤੁਹਾਡਾ ਕੌਨਫੀਡੈਂਸ ਕਿੱਥੇ ਸੀਗਾ ਜਦੋਂ ਤੁਹਾਡਾ ਜਵਾਕ ਡਿਪਰੈਸ਼ਨ ਦੇ ਵਿੱਚ, ਕਾਲਜ ਦੇ ਵਿੱਚ ਉਹਨੂੰ ਕੋਈ ਬੰਦਾ ਟੱਕਰ ਗਿਆ, ਉਹ ਕਹਿੰਦਾ ਫੀਮ ਖਾ ਲਾ ਤੇ ਮੁੱਛ ਨੂੰ ਮਰੋੜਾ ਪੈਂਦਾ। ਤੁਸੀਂ ਇੱਕ ਵਾਰੀ ਲਾਹਨਤ ਆਪਦੇ ਮੂੰਹ ਤੇ ਵੀ ਤਾਂ ਪਾ ਕੇ ਦੇਖੋ ਨਾ ਵੀ ਜੇ ਕਿਤੇ ਅਸੀਂ ਆਪਦੇ ਜਵਾਕ 'ਚ ਇਹ ਕੌਨਫੀਡੈਂਸ ਬਣਾਇਆ ਹੁੰਦਾ ਵੀ ਸਾਡਾ ਜਵਾਕ ਸਾਨੂੰ ਆ ਕੇ ਪੁੱਛਦਾ ਵੀ ਡੈਡੀ ਫੀਮ ਕੀ ਹੁੰਦੀ ਹੈ। ਸਵਾਦ ਇਸ ਗੱਲ ਦਾ ਸੀ, ਤਰੱਕੀ ਸਾਡੀ ਇਸ ਗੱਲ 'ਚ ਸੀ ਵੀ ਸਾਡੀ ਔਲਾਦ ਆ, ਮੈਂ ਜੰਮਿਆ ਤੇ ਉਹ ਮੈਨੂੰ ਹੀ ਪੁੱਛੇ।